ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਬੈਠੇ ਹਾਂ ਅੱਜ ਖਨੌਰੀ ਬਾਰਡਰ ਤੇ, ਕਿਉਂਕਿ ਲਗਾਤਾਰ ਪਿਛਲੇ ਦਿਨਾਂ ਤੋਂ ਆਪਣੀ ਡਿਊਟੀ ਲੱਗੀ ਹੋਈ ਹੈ ਇੱਥੇ। ਤਾਂ ਅੱਜ ਇੱਥੇ ਸਟੇਜ ਦੀ ਜਿਹੜੀ ਕਾਰਵਾਈ ਹੈ ਸਮਾਪਤ ਹੋਣ ਤੋਂ ਬਾਅਦ ਮਿਲਦੇ ਆ। ਆਪਣੇ ਹਰਿਆਣੇ ਵਾਲੇ ਬੈਠੇ ਆ, ਬਜ਼ੁਰਗ ਵੀ ਬੈਠੇ ਆ, ਨੌਜਵਾਨ ਵੀਰ ਆਪਣਾ ਹਰਿਆਣੇ ਵਾਲੇ ਲਗਾਤਾਰ 13 ਫਰਵਰੀ ਤੋਂ ਇੱਥੇ ਆਪਣੇ ਮੋਰਚੇ ਦੇ ਵਿੱਚ ਡਟੇ ਹੋਏ ਆ, ਕਿਉਂਕਿ ਇਸ ਲੜਾਈ ਨੂੰ ਜਿੱਤਣ ਲਈ ਮੋਰਚੇ ਦੀ ਮਜ਼ਬੂਤੀ ਹੈ ਜਿਹੜੀ ਬਹੁਤ ਜ਼ਰੂਰੀ ਹੈ। ਇਸ ਮੋਰਚੇ ਨੂੰ ਜਿੱਤਣ ਦੇ ਲਈ ਲਗਾਤਾਰ ਪਿਛਲੇ, ਤੁਹਾਨੂੰ ਪਤਾ ਲੜਾਈ ਜਦੋਂ ਸ਼ੁਰੂ ਹੋਈ ਆ, ਬਹੁਤ ਸਾਰੇ ਆਪਣੇ ਨੌਜਵਾਨ ਆ ਜਿਹੜੇ, ਉਹਨਾਂ ਦੀਆਂ ਅੱਖਾਂ ਦੀਆਂ ਨਿਗਾਹ ਚਲੀਆਂ ਗਈਆਂ, ਉਧਰੋਂ ਫਾਇਰਿੰਗ ਹੋ ਕੇ ਸ਼ਰਲੇ ਵੀ ਲੱਗੇ ਆ ਤੇ ਇੱਕ ਨੌਜਵਾਨ ਸ਼ੁਭਕਰਨ ਸਿੰਘ ਬੱਲੋਂ ਆ ਜਿਹੜਾ ਸਾਡਾ, ਉਹ ਇਸ ਮੋਰਚੇ ਦੀ ਜਿਹੜੀ ਸ਼ਹਾਦਤ, ਜਿਹੜੀ ਸ਼ਹੀਦ ਹੋ ਚੁੱਕਿਆ। ਤਾਂ ਕਰਦੇ ਆਪਾਂ ਗੱਲ, ਆਪਣੇ ਨੌਜਵਾਨ ਭਰਾ ਆਪਣੇ ਨਾਲ ਬੈਠਾ ਤੇ ਇਹਨਾਂ ਨੂੰ ਪੁੱਛਦਾ ਵੀ ਜਿਹੜਾ ਨਵਦੀਪ ਸਿੰਘ ਜਲਵੇੜਾ ਇੱਕ ਨੌਜਵਾਨ ਆਪਣਾ ਹਰਿਆਣੇ ਦੇ ਪ੍ਰਸ਼ਾਸਨ ਨੇ ਗ੍ਰਿਫਤਾਰ ਕੀਤਾ, ਉਹਦੇ ਜਿਹੜਾ ਪ੍ਰੋਗਰਾਮ ਦੀ ਕੀ ਤਿਆਰੀ ਆ, ਪੁੱਛਦਾ ਵੀਰ ਨੂੰ ਵੀ ਹਰਿਆਣੇ ਦੇ ਵਿੱਚ ਕਿੰਨਾ ਕੁ ਇਕੱਠ ਹੋ ਸਕਦਾ ਤੇ ਕੀ ਮਾਹੌਲ ਆਉਣ ਵਾਲੇ ਦਿਨਾਂ ਦੇ ਵਿੱਚ ਉਹਨੂੰ ਛਡਾਉਣ ਦੇ ਲਈ ਜਿਹੜਾ ਪੈਦਾ ਹੋ ਸਕਦਾ। ਹਾਂ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। राम राम सभी को। अब बैठे हाँ खनौरी बार्डर पे, सिंघु बॉर्डर, रतनपुरा बॉर्डर, डबवाली बॉर्डर, चार बॉर्डरों पे लग रही है। पूरा है मौका पे देखो क्या चल रहा है, क्या स्थिति है। जो अपना भाई वाटर कैनन वाला दलवीर बलबेड़ा अम्बाले जेल में अंदर कर रख्या सरकार ने, उसके पग पाड़ी है, उसके लत्ता तोड़ी है, उसको बर्फ की झिल्लियों में पानी में डाला है। 17 तारीख का इसे महीने में इकट्ठ है, 17-18 का 2 दिन का उसका डीसी का घेराव है। हाथ जोड़ के प्रार्थना है किसान मजदूरों से, सारे हिंदुस्तान का काम है लड़ाई लड़ना। सरकार कौन सी भी हो, लंगड़ी सरकार आई है इब मौके पे। 17 तारीख को सभी से कहते हैं हाथ जोड़ के, सवेरे 10 बजे उड़े पहुंचना, इकट्ठ करेंगे पूरा, वो आपकी मर्जी, कोई धक्का नहीं, कोई जबरदस्ती नहीं। जो सिस्टम चल रहा है सरकार ने कर रखा है, चाहे Punjab की बात है, चाहे हरियाणा की बात है, चाहे यूपी की बात है, चाहे राजस्थान की बात है, चाहे सारा हिंदुस्तान की बात है। अपना काम है लड़ाई लड़ना, संघर्ष करना। सरकार तो यह कहती है, जो भाई बलबेड़ा है, जगदीश बलबेड़ा, वाटर कैनन वाला जो सिंघु बॉर्डर पे मशीन ले रहा है, उसकी कोई गलती नहीं, सरकार की गलती है, उठाया गया। अपना भाई था एक खटखट टोल वाला मनीष, उसको भी नहीं बैठाया था, उसको छोड़ दिया है। जो ये बलबेड़ा वाला ठहरे है, 17 तारीख को पूरा इकट्ठ है। सभी से हाथ जोड़ के प्रार्थना है, सभी पहुंचे। वाहिगुरु जी का खालसा, वाहिगुरु जी की फतेह।
ਸੋ ਇਹ ਭਰਾ ਨੇ ਬੇਨਤੀ ਕੀਤੀ ਹੈ ਕਿ ਜਿਵੇਂ ਆਪਣੇ ਪਹਿਲਾਂ ਵੀ ਜਿਹੜੇ ਨੌਜਵਾਨ ਆ, ਇਸੇ ਤਰ੍ਹਾਂ ਆਪਾਂ ਇਕੱਠ ਕਰਕੇ ਉਹ ਰਿਹਾ ਕਰਵਾਏ ਆ। ਤਾਂ ਇਹ ਬੇਨਤੀ ਹੈ ਜਿਹੜੀ ਹੱਥ ਜੋੜ ਕੇ ਕਿ ਜ਼ਬਰਦਸਤੀ ਨਹੀਂ, ਪਰ ਜਿਹਨੂੰ ਇਨਸਾਫ ਜਿਹੜੇ ਨੌਜਵਾਨ ਨੇ ਲੈਣਾ, ਸਾਡੇ ਉਹਨਾਂ ਨੌਜਵਾਨਾਂ ਨੂੰ ਛੁਡਵਾਉਣ ਦੀ ਦਿਲ ਦੇ ਵਿੱਚ ਚਾਹਤ ਹੈ ਕਿ ਯਾਰ ਸੱਚਮੁੱਚ ਛੁਡਵਾਉਣਾ ਚਾਹੀਦਾ, ਕਿਉਂਕਿ ਸਾਡੇ ਅੰਦੋਲਨ ਦੀ ਕਰਕੇ ਹੀ ਸਰਕਾਰ ਨੇ ਉਹਨੂੰ ਜਿਹੜਾ ਚੱਕਿਆ ਤੇ ਬੰਦ ਕੀਤਾ, ਕੁੱਟਿਆ, ਮਾਰਿਆ, ਬਰਫ਼ ਦੀਆਂ ਸਿੱਲੀਆਂ ਤੇ ਪਾਇਆ ਗਿਆ। ਤੇ ਹੋਰ ਪਤਾ ਨਹੀਂ ਕਿੰਨੀ ਕੁ ਕੁੱਟਮਾਰ ਹੋਈ ਆ। ਤਾਂ ਵੱਧ ਤੋਂ ਵੱਧ ਜਿਹੜਾ ਇਸ ਮੋਰਚੇ ਨੂੰ ਮਜ਼ਬੂਤ ਕਰਨ ਲਈ, ਉਹਨਾਂ ਨੌਜਵਾਨਾਂ ਨੂੰ ਛੁਡਵਾਉਣ ਦੇ ਲਈ ਜਿਹੜਾ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਾਥ ਦਿਓ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
और मैं तो कोई मैं तो नहीं दिखाऊंगा तो मैं।
ਹੈ ਨਾ।